ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਕੁੱਕ ਵਿਦ ਪੰਜਾਬੀ ਕੁੜੀ ਚੈਨਲ ਤੇ। ਅੱਜ ਲੱਗੇ ਹਾਂ ਬਣਾਉਣ ਆਲੂ ਮਟਰ ਦੀ ਕਚੋਰੀ। ਚਲੋ ਫਿਰ ਦੇਖੀਏ। ਇਸ ਦੇ ਲਈ ਮੈਂ ਲਿਆ ਹੈ ਸਾਬੁਤ ਧਨੀਆ, ਕੁੱਟਿਆ ਹੋਇਆ ਅਦਰਕ, ਧਨੀਆ ਪਾਊਡਰ, ਹਲਦੀ, ਲਾਲ ਮਿਰਚ ਪਾਊਡਰ, ਨਮਕ, ਕਸੂਰੀ ਮੇਥੀ, ਅਮਚੂਰ ਪਾਊਡਰ, ਗਰਮ ਮਸਾਲਾ, ਕਿਚਨ ਕਿੰਗ, ਸੌਂਫ, ਜੀਰਾ, ਮਟਰ, ਉਬਲੇ ਹੋਏ ਆਲੂ ਤੇ ਇੱਕ ਕਟੋਰੀ ਮੈਦਾ। ਹੁਣ ਆਪਾਂ ਇੱਕ ਬਾਊਲ ਲੈ ਲਵਾਂਗੇ ਅਤੇ ਇਸ ਬਾਊਲ ਦੇ ਵਿੱਚ ਜੋ ਮੈਦਾ ਲਿਆ ਸੀ, ਆਪਾਂ ਉਸ ਮੈਦੇ ਨੂੰ ਪਾ ਲਵਾਂਗੇ ਤੇ ਥੋੜ੍ਹਾ ਜਿਹਾ ਲਵਾਂਗੇ ਆਪਾਂ ਨਮਕ, ਥੋੜ੍ਹੀ ਜਿਹੀ ਲਵਾਂਗੇ ਅਜਵਾਇਣ, ਉਸ ਨੂੰ ਹੱਥ ਦੇ ਨਾਲ ਰਗੜ ਕੇ ਆਪਣੇ ਮੈਦੇ ਵਿੱਚ ਪਾ ਲਵਾਂਗੇ। ਥੋੜ੍ਹਾ ਜਿਹਾ ਹੁਣ ਆਪਾਂ ਲਵਾਂਗੇ ਮੋਇਨ। ਮੈਂ ਟੂ ਟੇਬਲ ਸਪੂਨ ਮੋਇਨ ਲਿਆ ਸੀਗਾ ਤੇ ਚੰਗੀ ਤਰ੍ਹਾਂ ਨਾਲ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਹੁਣ ਗੁਨਗੁਨੇ ਜਿਹੇ ਪਾਣੀ ਦੇ ਨਾਲ ਆਪਾਂ ਆਟੇ ਦਾ ਡੋ ਹੈ ਜੋ ਚੰਗੀ ਤਰ੍ਹਾਂ ਨਾਲ ਬਣਾ ਲਵਾਂਗੇ। ਬਿਲਕੁਲ ਸੌਫਟ ਜਿਹਾ ਰੱਖਾਂਗੇ, ਜ਼ਿਆਦਾ ਹਾਰਡ ਨਹੀਂ ਇਸ ਨੂੰ ਕਰਾਂਗੇ। ਇਸ ਦੇ ਨਾਲ ਕਚੋਰੀ ਬਹੁਤ ਵਧੀਆ ਬਣਦੀ ਹੈ। ਗੁਨਗੁਨਾ ਜਿਹਾ ਪਾਣੀ ਹੀ ਲਿਓ, ਠੰਡਾ ਪਾਣੀ ਨਾ ਲਿਓ। ਤੇ ਸਰਦੀਆਂ ਦੇ ਵਿੱਚ ਹੁਣ ਮਟਰਾਂ ਦਾ ਸੀਜ਼ਨ ਚੱਲ ਰਿਹਾ ਹੈ, ਬਣਾ ਕੇ ਖਾਓ ਇੱਕ ਵਾਰੀ ਜ਼ਰੂਰ ਕਚੋਰੀ, ਬਹੁਤ ਹੀ ਮਜ਼ੇਦਾਰ ਬਣਦੀ ਹੈ, ਜ਼ਰੂਰ ਤੁਹਾਨੂੰ ਵੀ ਮਜ਼ਾ ਆਏਗਾ। ਹੁਣ ਆਪਾਂ ਆਟੇ ਨੂੰ ਗੁੰਨ ਲਿਆ ਹੈ, ਪਰ ਆਪਾਂ ਦੋ ਤਿੰਨ ਮਿੰਟ ਦੇ ਲਈ ਇਸ ਨੂੰ ਐਵੇਂ ਕਰਕੇ ਸਟ੍ਰੈਚ ਕਰਕੇ ਵੀ ਗੁੰਨਾਂਗੇ। ਇਸ ਦੇ ਨਾਲ ਇਹ ਸੌਫਟ ਹੋ ਜਾਊਗਾ ਤੇ ਬਹੁਤ ਜ਼ਿਆਦਾ ਵਧੀਆ ਆਪਣੀਆਂ ਜੋ ਕਚੋਰੀਆਂ ਨੇ ਬਣ ਕੇ ਰੈਡੀ ਹੋਣਗੀਆਂ। ਤੁਸੀਂ ਦੇਖ ਸਕਦੇ ਹੋ, ਮੈਂ ਬਿਲਕੁਲ ਜਿਸ ਤਰੀਕੇ ਨਾਲ ਕਰ ਰਹੀ ਹਾਂ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਕਰਦੇ ਰਹੋ। ਹੁਣ ਤੁਸੀਂ ਦੇਖ ਸਕਦੇ ਹੋ, ਆਪਣਾ ਆਟਾ ਅੱਗੇ ਦੇ ਨਾਲੋਂ ਬਹੁਤ ਜ਼ਿਆਦਾ ਸੌਫਟ ਹੋ ਗਿਆ ਹੈ, ਸਕਰੀਨ ਦੇ ਉੱਪਰ ਵੀ ਸਾਫ਼ ਨਜ਼ਰ ਆ ਰਿਹਾ ਹੈ। ਮੈਂ ਇਸ ਨੂੰ ਸਟ੍ਰੈਚ ਕਰਕੇ ਵੀ ਦਿਖਾਉਂਦੀ ਹਾਂ, ਕਿੰਨਾ ਜ਼ਿਆਦਾ ਸਟ੍ਰੈਚ ਹੋ ਰਿਹਾ ਹੈ, ਬਿਲਕੁਲ ਵੀ ਨਹੀਂ ਟੁੱਟ ਰਿਹਾ। ਮੈਂ ਕਿੰਨਾ ਜ਼ਿਆਦਾ ਪ੍ਰੈਸ਼ਰ ਵੀ ਦੇ ਰਹੀ ਹਾਂ। ਹੁਣ ਆਪਾਂ ਇਸ ਨੂੰ ਇੱਕ ਬਾਊਲ ਦੇ ਵਿੱਚ ਰੱਖ ਕੇ ਉੱਪਰੋਂ ਢੱਕ ਦੇਵਾਂਗੇ ਦਸ ਪੰਦਰਾਂ ਮਿੰਟ ਦੇ ਲਈ ਤੇ ਪੈਨ ਵਿੱਚ ਲੈ ਲਵਾਂਗੇ ਜੋ ਆਪਣੇ ਮਸਾਲੇ ਸੀ, ਸੌਂਫ, ਜੀਰਾ ਤੇ ਧਨੀਆ। ਇਸ ਨੂੰ ਆਪਾਂ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ ਰੋਸਟ। ਡਰਾਈ ਰੋਸਟ ਹੀ ਕਰਨਾ ਹੈ, ਕੁਝ ਹੋਰ ਨਹੀਂ ਪਾਉਣਾ। ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਵਿੱਚ ਮੈਂ ਇਸ ਨੂੰ ਲਵਾਂਗੀ ਕੁੱਟ। ਤੁਸੀਂ ਮਿਕਸਰ ਦੇ ਵਿੱਚ ਵੀ ਇਸ ਨੂੰ ਰਗੜ ਸਕਦੇ ਹੋ। ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਕੁੱਟ ਲੈਣਾ ਹੈ, ਜ਼ਿਆਦਾ ਵੀ ਨਹੀਂ ਕੁੱਟਣਾ, ਆਪਾਂ ਇਸ ਨੂੰ ਦਰਦਰਾ ਜਿਹਾ ਹੀ ਰੱਖਾਂਗੇ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਐਵੇਂ ਦਾ ਹੀ ਦਰਦਰਾ ਜਿਹਾ ਰੱਖਾਂਗੇ। ਹੁਣ ਆਪਾਂ ਲੈ ਲਾਂਗੇ ਮਟਰ ਅਤੇ ਚੌਪਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਇਸ ਨੂੰ ਚੌਪ ਕਰ ਲਵਾਂਗੇ। ਮੈਂ ਮਟਰਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਸੌਟੇ ਕਰ ਲਿਆ ਸੀ ਥੋੜ੍ਹੇ ਜਿਹੇ ਆਇਲ ਦੇ ਵਿੱਚ, ਤੁਸੀਂ ਵੀ ਜ਼ਰੂਰ ਕਰ ਲਿਓ। ਹੁਣ ਫਿਰ ਤੋਂ ਲੈ ਲਵਾਂਗੇ ਜੀ ਆਪਾਂ ਪੈਨ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਆਇਲ ਪਾਵਾਂਗੇ, ਦੇਸੀ ਘਿਓ ਵੀ ਤੁਸੀਂ ਲੈ ਸਕਦੇ ਹੋ, ਥੋੜ੍ਹਾ ਜਿਹਾ ਜੀਰਾ, ਅਦਰਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਵਾਂਗੇ। ਫਿਰ ਆਪਣੇ ਜੋ ਰਗੜੇ ਹੋਏ ਮਟਰ ਸੀ, ਉਹਨਾਂ ਨੂੰ ਵੀ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਪਕਾ ਲਵਾਂਗੇ। ਆਪਣੇ ਮਟਰ ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਵਿੱਚ ਇਸ ਵਿੱਚ ਆਪਾਂ ਪਾਵਾਂਗੇ ਹੁਣ ਆਲੂ ਉਬਲੇ ਹੋਏ ਸੀਗੇ ਜੋ ਆਪਣੇ ਕੋਲ, ਤੇ ਆਪਣੇ ਮਸਾਲੇ ਜਿਵੇਂ ਨਮਕ, ਹਲਦੀ, ਲਾਲ ਮਿਰਚ ਤੇ ਧਨੀਆ ਪਾਊਡਰ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਹੁਣ ਪੱਕਣ ਦੇਵਾਂਗੇ। ਜਦੋਂ ਇਹ ਆਪਣੇ ਮਸਾਲੇ ਚੰਗੀ ਤਰ੍ਹਾਂ ਨਾਲ ਪੱਕ ਜਾਣਗੇ ਤੇ ਮਿਕਸ ਹੋ ਜਾਣਗੇ, ਉਸ ਵਿੱਚ ਆਪਾਂ ਬਚੇ ਹੋਏ ਮਸਾਲੇ ਪਾਵਾਂਗੇ, ਜਿਵੇਂ ਕਿਚਨ ਕਿੰਗ ਗਰਮ ਮਸਾਲਾ ਤੇ ਜੋ ਆਪਾਂ ਘਰੇ ਬਣਾਇਆ ਸੀ ਮਸਾਲਾ ਉਹ ਵੀ, ਹਲਦੀ ਤੇ ਸੌਰੀ ਹਲਦੀ ਕਹਿ ਰਹੀ ਹਾਂ, ਕਸੂਰੀ ਮੇਥੀ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਲਵਾਂਗੇ ਮਿਕਸ। ਆਪਣਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਇਸ ਨੂੰ ਮੈਂ ਕੁਛ ਟਾਈਮ ਦੇ ਲਈ ਠੰਡਾ ਕਰ ਲਿਆ ਸੀ, ਕਿਉਂਕਿ ਕਚੋਰੀ ਦੇ ਲਈ ਆਪਾਂ ਨੂੰ ਜੋ ਇਹ ਵਾਲਾ ਮਸਾਲਾ ਹੈ ਬਿਲਕੁਲ ਚੰਗੀ ਤਰ੍ਹਾਂ ਠੰਡਾ ਕਰ ਲੈਣਾ ਹੈ, ਤਾਂ ਜੋ ਕਿ ਆਪਣੀ ਕਚੋਰੀ ਬਿਲਕੁਲ ਵੀ ਨਾ ਫਟੇ। ਤੇ ਇਸ ਤਰੀਕੇ ਦੇ ਨਾਲ ਮੈਂ ਇਹਨਾਂ ਦੀਆਂ ਬਾਲਸ ਰੈਡੀ ਕਰ ਲੂੰਗੀ। ਦੇਖੋ, ਮੈਂ ਸਾਰੀਆਂ ਬਾਲਸ ਇੱਕ ਵਾਰੀ ਰੈਡੀ ਕਰ ਲਈਆਂ ਨੇ ਤੇ ਇਹ ਆਪਾਂ ਆਟਾ ਵੀ ਦੇਖ ਲੈਂਦੇ ਹਾਂ। ਦੇਖੋ, ਆਪਣਾ ਆਟਾ ਕਿੰਨਾ ਜ਼ਿਆਦਾ ਸੋਫਟ ਹੋ ਚੁੱਕਿਆ ਹੈ ਤੇ ਇਸ ਆਟੇ ਦੀਆਂ ਹੁਣ ਆਪਾਂ ਛੋਟੀਆਂ-ਛੋਟੀਆਂ ਲੋਈਆਂ ਬਣਾ ਲਵਾਂਗੇ, ਪਰ ਮੈਂ ਇੱਕ ਵਾਰੀ ਤੁਹਾਨੂੰ ਸਟ੍ਰੈਚ ਕਰਕੇ ਦਿਖਾਉਂਦੀ ਹਾਂ। ਦੇਖੋ, ਰੱਖਣ ਤੋਂ ਬਾਅਦ ਵਿੱਚ ਇਹ ਹੋਰ ਜ਼ਿਆਦਾ ਸਟ੍ਰੈਚ ਕਿੰਨਾ ਵਧੀਆ ਹੋ ਰਿਹਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਇੱਕ ਵਾਰੀ ਮਾੜੀ ਜਿਹੀ ਮੁੱਕੀ ਦੇ ਲਵਾਂਗੇ ਤੇ ਇਸ ਤੋਂ ਬਾਅਦ ਵਿੱਚ ਆਪਾਂ ਇਸ ਦੇ ਛੋਟੇ-ਛੋਟੇ ਕਰ ਲਵਾਂਗੇ ਪੇੜੇ। ਪੇੜੇ ਕਰਕੇ ਆਪਾਂ ਫਿਰ ਕਰਾਂਗੇ ਇਸ ਦੇ ਵਿੱਚ ਫਿਲਿੰਗ। ਜੇਕਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੀ ਪਲੀਜ਼ ਦੱਸ ਦਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਇੱਕ ਛੋਟਾ ਜਿਹਾ ਕਮੈਂਟ ਕਰੋਗੇ ਤਾਂ ਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿਸੇ ਦੇ ਕਮੈਂਟ ਆਉਣ ਤਾਂ ਮੈਂ ਪੜ੍ਹਦੀ ਹਾਂ, ਮੈਂ ਜ਼ਰੂਰ ਤੁਹਾਨੂੰ ਰਿਪਲਾਈ ਵੀ ਕਰਾਂਗੀ। ਦੇਖੋ, ਇਸ ਤਰੀਕੇ ਦੇ ਨਾਲ ਪਹਿਲਾਂ ਲੋਈ ਨੂੰ ਹੱਥ ਦੇ ਨਾਲ ਥੋੜ੍ਹਾ ਜਿਹਾ ਵੱਡਾ ਕਰ ਲਵਾਂਗੇ ਤੇ ਫਿਰ ਥੋੜ੍ਹਾ ਜਿਹਾ ਉਸ ਨੂੰ ਕਰਕੇ ਮਿਕਸਚਰ ਪਾ ਕੇ, ਸੌਰੀ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ, ਪਾ ਕੇ ਤੇ ਚੰਗੀ ਤਰ੍ਹਾਂ ਦੇ ਨਾਲ ਬਣਾ ਲਵਾਂਗੇ। ਫਿਰ ਇਸ ਤੋਂ ਬਾਅਦ ਵਿੱਚ ਆਪਾਂ ਇਸ ਨੂੰ ਤਲ ਲਵਾਂਗੇ। ਆਇਲ ਬਿਲਕੁਲ ਹੀ ਠੰਡਾ ਜਿਹਾ ਹੋਣਾ ਚਾਹੀਦਾ ਹੈ, ਮਤਲਬ ਜ਼ਿਆਦਾ ਠੰਡਾ ਵੀ ਨਾ ਹੋਵੇ, ਬਸ ਨੋਰਮਲ ਜਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਆਇਲ ਦੇ ਵਿੱਚ ਬੁਲਬੁਲੇ ਨਿਕਲ ਰਹੇ ਨੇ, ਬਿਲਕੁਲ ਐਵੇਂ ਦਾ ਹੀ ਟੈਕਸਚਰ ਹੋਣਾ ਚਾਹੀਦਾ ਹੈ। ਪਹਿਲਾਂ ਕੋਈ ਹੋਰ ਚੀਜ਼ ਪਾ ਕੇ ਦੇਖ ਲਿਓ ਕਿ ਆਇਲ ਆਪਣਾ ਸਹੀ ਹੈ ਜਾਂ ਨਹੀਂ। ਹੁਣ ਆਪਣੀਆਂ ਜੋ ਕਚੋਰੀਆਂ ਨੇ ਉਹ ਆਪਣੇ ਆਪ ਹੀ ਪੈਨ ਦੇ ਉੱਪਰ ਆ ਰਹੀਆਂ ਨੇ, ਇਹਦਾ ਮਤਲਬ ਕਿ ਕਚੋਰੀਆਂ ਬਿਲਕੁਲ ਸਹੀ ਬਣ ਰਹੀਆਂ ਨੇ, ਆਇਲ ਵੀ ਆਪਣਾ ਬਿਲਕੁਲ ਪਰਫੈਕਟ ਹੈ। ਹੁਣ ਇਹਨਾਂ ਨੂੰ ਆਪਾਂ ਪਲਟ ਦੇਵਾਂਗੇ ਤੇ ਹੌਲੀ ਹੌਲੀ ਇਹ ਫੁੱਲਣਾ ਵੀ ਸਟਾਰਟ ਹੋ ਚੁੱਕੀਆਂ ਨੇ। ਤੁਸੀਂ ਵੀ ਦੇਖ ਹੀ ਸਕਦੇ ਹੋਵੋਗੇ ਕਿੰਨੀਆਂ ਵਧੀਆ, ਹੌਲੀ ਹੌਲੀ ਤਾਂ ਇਹ ਹੋਰ ਵੀ ਜ਼ਿਆਦਾ ਫੁੱਲ ਜਾਣਗੀਆਂ। ਤੁਹਾਨੂੰ ਕਚੋਰੀਆਂ ਕਿਹੜੀਆਂ ਪਸੰਦ ਨੇ, ਜੇਕਰ ਪਿਆਜ਼ ਵਾਲੀਆਂ ਜਾਂ ਫਿਰ ਮਟਰ ਵਾਲੀਆਂ? ਮੈਂ ਆਲੂ ਤੇ ਮਟਰ ਦੋਨਾਂ ਨੂੰ ਮਿਕਸ ਕਰਕੇ ਇਹਨਾਂ ਨੂੰ ਬਣਾਉਂਦੀ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਇਕੱਲੇ ਮਟਰ ਖਾਣਾ ਬੱਚਿਆਂ ਨੂੰ ਪਸੰਦ ਨਹੀਂ ਹੁੰਦੇ, ਇਸ ਕਰਕੇ ਥੋੜ੍ਹੇ ਜਿਹੇ ਉਹਨਾਂ ਦੇ ਫੇਵਰੇਟ ਆਲੂ ਵੀ ਵਿੱਚ ਐਡ ਕਰ ਦਿੰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਭੁੱਲ ਨਾ ਜਾਇਓ ਕਿਤੇ ਸਬਸਕ੍ਰਾਈਬ ਕਰਨਾ।
ਆਪਣੀਆਂ ਕਚੋਰੀਆਂ ਵੇਖੋ ਹੁਣ ਬਣਨ ਲੱਗ ਗਈਆਂ ਨੇ, ਬਿਲਕੁਲ ਰੈਡੀ ਹੀ ਹੋ ਚੁੱਕੀਆਂ ਨੇ। ਆਪਾਂ ਹੁਣ ਇਹਨਾਂ ਨੂੰ ਕੱਢ ਲਵਾਂਗੇ ਪਲੇਟ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਹੈ ਕਚੋਰੀਆਂ ਦਾ। ਇਹਨਾਂ ਨੂੰ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਹਨਾਂ ਦੀ ਬਾਅਦ ਵਿੱਚ ਪਲੇਟਿੰਗ ਕਰ ਲਵਾਂਗੇ। ਤੁਸੀਂ ਕਾਸੇ ਚੀਜ਼ ਨਾਲ ਵੀ ਇਹਨਾਂ ਨੂੰ ਸਰਵ ਕਰ ਸਕਦੇ ਹੋ, ਆਲੂ ਦੀ ਸਬਜ਼ੀ ਨਾਲ ਵੀ। ਮੈਂ ਇਹਨਾਂ ਨੂੰ ਕੈਚਅਪ ਦੇ ਨਾਲ ਸਰਵ ਕੀਤਾ ਸੀ ਤੇ ਨਾਲ ਬਣਾਈ ਸੀ ਗਰਮਾ ਗਰਮ ਚਾਹ। ਖਾ ਕੇ ਬਿਲਕੁਲ ਸਵਾਦ ਹੀ ਆ ਗਿਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ ਮਟਰਾਂ ਦੇ ਸੀਜ਼ਨ ਜਾਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਮਟਰ ਤਾਂ ਬਾਅਦ ਵਿੱਚ ਵੀ ਮਿਲ ਜਾਂਦੇ ਨੇ, ਪਰ ਜਿਹੜੇ ਸੱਜਰੇ ਮਟਰ ਨੇ ਉਹ ਨਹੀਂ ਮਿਲਦੇ। ਇਸ ਕਰਕੇ ਇੱਕ ਵਾਰੀ ਇਹਨਾਂ ਨੂੰ ਟਰਾਈ ਜ਼ਰੂਰ ਕਰਨਾ। ਦੇਖੋ, ਮੈਂ ਖੋਲ੍ਹ ਕੇ ਵੀ ਦਿਖਾਈ ਹੈ, ਕਿੰਨੀ ਵਧੀਆ ਬਣੀ ਹੈ। ਚਲੋ ਜੀ, ਆਪਣਾ ਧਿਆਨ ਰੱਖਣਾ। ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਕੇ ਜ਼ਰੂਰ।